ਇੱਕ ਤਾਂ ਜਗ੍ਹਾ ਇਹੀ ਜਿਹੀ ਤੇ ਉੱਤੋਂ ਮੁਸੀਬਤ ਆ ਕੇ ਇਹੀ ਜਿਹੀ ਡਿੱਗੀ। ਦੇਖੋ, ਟਾਇਰ ਗਿਆ ਜਮੀ, ਨਾ ਇੱਥੇ ਕੋਈ ਹੈਲਪ ਆਵੇ। ਤੇ ਹੁਣ ਇਹ ਬੰਦੇ ਕਾਰੀਗਰ ਚਾਹੀਦੇ ਆ ਤੇ ਫੇਰ ਮੁਸੀਬਤ ਚੋਂ ਕੱਢ ਸਕਣਗੇ। ਇਹੋ ਜਿਹੇ ਗਾਰਡ ਆਏ ਆ AK-47 ਵਾਲੇ ਤੇ ਇਕੱਲੇ ਨਹੀਂ ਇੱਥੇ ਇਹ ਦੁਨੀਆ ਦੇਖਣ ਆ ਸਕਦੇ ਤੁਸੀਂ। ਤੇ ਦੂਰ ਦੂਰ ਤੱਕ ਦੇਖੋ, ਕੁਛ ਦਿਖਦਾ ਤੁਹਾਨੂੰ? ਨਾ ਬੰਦਾ, ਨਾ ਬੰਦੇ ਦੀ ਜਾਤ, ਕੁਛ ਨਹੀਂ ਦਿਖਦਾ ਯਾਰ, ਕੱਲੀਆਂ ਇਹ ਸਾਡੀਆਂ ਗੱਡੀਆਂ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਇਥੋਪੀਆ ਦੇ ਸ਼ਹਿਰ ਸੇਮਾਰਾ ਤੋਂ। ਤੇ ਅਸੀਂ ਰਾਜਧਾਨੀ ਐਦਿਸ ਅਬਾਬਾ ਤੋਂ 1 ਘੰਟੇ ਦੀ ਫਲਾਈਟ ਲੈ ਕੇ ਇੱਥੇ ਪਹੁੰਚੇ ਹਾਂ। ਤੇ ਅੱਜ ਅਸੀਂ ਸਫ਼ਰ ਕਰਨ ਜਾ ਰਹੇ ਹਾਂ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਤੇ। ਤੇ ਡੈਜ਼ਰਟ ਹੈਗਾ ਜਿਹੜਾ ਅਰੀਟਰਾ ਤੇ ਡਿਜੀਬੂਟੀ ਦੇ ਬਾਰਡਰ ਤੇ ਪੈਂਦਾ ਹੈਗਾ, ਈਸਟ ਇਥੋਪੀਆ ਦੇ ਵਿੱਚ। ਤੇ ਬਾਕੀ ਕਿਵੇਂ ਦਾ ਸਫ਼ਰ ਰਹਿੰਦਾ, ਉਹ ਅੱਜ ਅਸੀਂ ਇੱਥੋਂ ਸ਼ੁਰੂ ਕਰਾਂਗੇ। ਇਹ ਅੱਜ ਸਾਡੀ ਪੰਜਵੀਂ ਡੋਮੈਸਟਿਕ ਫਲਾਈਟ ਸੀਗੀ ਇਥੋਪੀਆ ਦੇ ਵਿੱਚ। ਤੇ ਇਹ ਸੇਮਾਰਾ ਦਾ ਇਹ ਸ਼ਹਿਰ ਹੈਗਾ ਸੇਮਾਰਾ, ਸੇਮਾਰਾ ਸੁਲਤਾਨ ਏਅਰਪੋਰਟ ਹੈਗਾ। ਇਹ ਇੰਟਰਨੈਸ਼ਨਲ ਨਹੀਂ ਹੈਗਾ। ਇੱਥੋਂ ਦੇ ਏਅਰਪੋਰਟ ਕੁਛ ਇਹੋ ਜਿਹੇ ਹੁੰਦੇ ਆ। ਸਾਰੇ ਏਅਰਪੋਰਟ ਲਗਭਗ, ਸਾਰੇ ਨਹੀਂ, ਮੇਨ ਮੇਨ ਚਾਰ ਪੰਜ ਏਅਰਪੋਰਟ ਜਿਹੜੇ ਡੋਮੈਸਟਿਕ ਸੀ ਉਹ ਇੱਥੇ ਘੁੰਮ ਲਏ। ਤੇ ਸਵੇਰ ਦੇ 9 ਵਜੇ ਹੋਏ ਆ। ਏਅਰਪੋਰਟ ਦੇ ਬਾਹਰ ਨਿਕਲਦੇ, ਇੱਥੇ ਸਾਡੇ ਗਾਈਡ ਸਾਨੂੰ ਸਾਰਾ ਲੈਣ ਦੇ ਲਈ ਆਉਣਗੇ, ਉਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆ। ਲੈ ਵੀ ਬਾਹਰਲੇ ਪਾਸੇ ਨਿਕਲਦੇ ਆ ਤੇ ਗਾਈਡ ਦਾ ਸਾਡੇ ਦਾ ਇਹਦਾ ਨਾਮ ਵੀ ਹੈ ਸੋਲੋਮਨ। ਦੇਖਦੇ ਆ ਲੈਣ ਆਇਆ ਜਾਂ ਨਹੀਂ। ਇੱਥੇ ਮੋਸਟਲੀ ਟੂਰਿਸਟ ਨਾ ਜਿਹੜੀ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਹੈ, ਇਸੇ ਤੇ ਜਾਣ ਆਉਂਦੇ ਆ ਮੋਸਟਲੀ, ਮੋਸਟ। ਹਾਂਜੀ, ਇਹੋ ਜਿਹਾ ਏਅਰਪੋਰਟ ਆ ਬਾਹਰਲੇ ਪਾਸੇ। ਇਹ ਲਓ ਜੀ, ਇਹ ਆ ਗਿਆ ਸਾਡਾ ਗਾਈਡ ਤੇ ਸੋਲੋਮਨ, ਤੇ ਨਾਲ ਤੁਹਾਨੂੰ ਹੋਰ ਇੱਕ ਇੰਟਰੋਡਿਊਸ ਕਰਾਉਂਦੇ ਆ। Hello, how are you? Good? Yeah, nice to meet you. ਨਮਸਤੇ ਬਾਬੂ ਜੀ। ਤੇ ਆਹ ਫੋਰਨਰ ਨੇ ਦੋ ਸਾਡੇ ਨਾਲ, ਸ਼ਾਇਦ ਇਹ ਵੀ ਸਾਡੇ ਨਾਲ ਜਾਣਗੇ। ਤੇ ਇੱਧਰ ਆਪਣੇ ਇੰਡੀਆ ਦੇ ਹੈਦਰਾਬਾਦ ਤੋਂ ਤੇਲਗੂ ਚ ਵਲੌਗਿੰਗ ਕਰਦੇ ਇਹ, ਯੂਟਿਊਬਰ ਹੈ ਵੀ ਬਾਈ। ਤੇ ਇਹ ਮਿਲ ਗਏ, ਇਹ ਵੀ ਆਪਣੇ ਨਾਲ ਹੀ ਜਾਣਗੇ ਸਾਰੇ ਟੂਰ ਤੇ। ਤੇ ਆਹ ਸਾਡੀਆਂ ਗੱਡੀਆਂ ਖੜੀਆਂ, ਤਿੰਨ ਚਾਰ ਗੱਡੀਆਂ ਦਾ ਇਕੱਠਾ ਕਾਫਲਾ ਨਿਕਲਦਾ ਹੁੰਦਾ, ਗਰੁੱਪ ਨਾ ਇਕੱਠਾ ਨਿਕਲੂਗਾ, ਕਿਉਂਕਿ ਲੰਬੀ ਜਰਨੀ ਹੈ, 500-600 ਕਿਲੋਮੀਟਰ ਜਾਣਾ ਹੈ। ਤੇ 4 ਦਿਨ 5 ਦਿਨ ਹੁਣ ਸਫ਼ਰ ਇਹ ਚੱਲਦਾ ਹੀ ਰਹੂਗਾ ਗੱਡੀਆਂ ਦੇ, ਲੈਂਡ ਕਰੂਜ਼ਰਾਂ ਨੇ ਸਾਰੀਆਂ। ਤੇ ਬਾਕੀ ਅੱਗੇ ਅੱਗੇ ਗੱਲਬਾਤ ਕਰਦੇ ਰਹਾਂਗੇ, ਤੁਹਾਨੂੰ ਦਿਖਾਂਦੇ ਰਹਾਂਗੇ। ਸੋਲੇਮਨ ਦੱਸੋ, Solomon, which car is our? ਅੱਛਾ, ਇਹ ਟੂਰ ਬੁੱਕ ਕੀਤਾ ਹੋਇਆ ਸਾਰੇ। This is okay.
ਜਿਹੜਾ ਨਾ ਇਹ ਟੂਰ ਹੈ ਸਾਡਾ, ਇਹ ਚ ਐਕਸਟ੍ਰੀਮ ਲੈਵਲ ਦਾ ਐਡਵੈਂਚਰ ਹੋਣ ਜਾ ਰਿਹਾ, ਕਿਉਂਕਿ ਰਸਤੇ 'ਚ ਕੋਈ ਹੋਟਲ ਨਹੀਂ ਮਿਲੂ, ਕੁਝ ਨਹੀਂ ਮਿਲੂ। ਸਾਰਾ ਮਤਲਬ ਕੈਂਪਿੰਗ ਦਾ ਸਮਾਨ ਵੀ ਅਸੀਂ ਨਾਲ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਟੈਂਟ ਹੋ ਗਿਆ, ਸਲੀਪਿੰਗ ਬੈਗ ਹੋ ਗਏ। ਤੇ ਜਿਵੇਂ ਆਪਾਂ ਪਹਿਲਾਂ ਓਮੋ ਵੈਲੀ ਘੁੰਮੇ ਸੀ ਤੇ ਹਰਰ ਘੁੰਮੇ ਸੀ ਗਾਈਡ ਨਾਲ, ਸਾਰਾ ਕੁਝ ਗਾਈਡ ਨੂੰ ਪੇ ਕਰਨਾ ਸੀ, ਇੱਥੇ ਵੀ ਗਾਈਡ ਨੂੰ ਪੇ ਕਰਨਾ ਹੈ। ਤੇ ਇਹਨਾਂ ਦੇ ਸਾਰਾ ਅਰੇਂਜਮੈਂਟ ਹੈ, ਬਸ ਏਅਰਪੋਰਟ ਤੋਂ ਇੱਥੋਂ ਸਾਨੂੰ ਪਿਕ ਕਰਨ ਤੋਂ ਲੈ ਕੇ ਏਅਰਪੋਰਟ ਛੱਡਣ ਤੱਕ ਹੈਗਾ। ਤੇ 300-300 ਡਾਲਰ ਇਹ ਮਤਲਬ ਚਾਰਜ ਕਰ ਰਹੇ ਆ ਸਾਡੇ ਤੋਂ। ਗੈਸਟ ਹਜੇ ਕੁਝ ਹੋਰ ਵੀ ਆ ਰਹੇ ਆ ਤੇ ਸਾਡੀ ਇੱਥੋਂ ਨਿਕਲਣ ਦੀ ਤਿਆਰੀ ਹੈ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਬਾਏ ਏਅਰ 1 ਘੰਟੇ ਦੀ ਫਲਾਈਟ ਹੈ ਐਡਿਸ ਤੋਂ ਇੱਥੇ ਦੀ, ਤੁਸੀਂ ਆ ਸਕਦੇ ਹੋ। ਅਦਰਵਾਈਜ਼ ਤੁਹਾਨੂੰ 12 ਘੰਟੇ ਬਾਏ ਰੋਡ। ਨਮਸਤੇ ਜੀ, ਨਮਸਤੇ। How are you? Fine? ਤੁਹਾਨੂੰ 12 ਘੰਟੇ ਡਰਾਈਵ ਕਰਕੇ ਇਹ ਜਗ੍ਹਾ ਤੇ ਆਉਣਾ ਪੈਂਦਾ ਹੈਗਾ। ਓਕੇ। ਤੇ ਕੁੱਕ, you are cook? ਇਹ ਸਾਡਾ ਕੁੱਕ ਹੈਗਾ, ਕੁੱਕ ਵੀ ਦੇਖ ਲਓ ਨਾਲ ਜਾ ਰਿਹਾ। ਲੈ ਵੀ ਸਫ਼ਰ ਹੋਣ ਲੱਗਿਆ ਸ਼ੁਰੂ ਤੇ ਪ੍ਰਮਾਤਮਾ ਭਲੀ ਕਰੇ, ਸੁੱਖ ਸ਼ਾਂਤੀ ਨਾਲ ਵਾਪਸ ਮੁੜੀਏ। ਇਕੱਲੇ ਕਰੀ ਗੱਡੀ ਤੇ ਇੱਥੇ ਜਾਣਾ ਥੋੜਾ ਰਿਸਕ ਵੀ ਹੈ, ਤਾਂ ਹੀ ਕਰਕੇ ਇਹ ਜਿਹੜੇ ਟੂਰ ਆਪਰੇਟਰ ਹੈ ਰਿਸਕ ਲੈਂਦੇ ਨਹੀਂ ਹੈਗੇ, ਇਕੱਠਾ ਕਾਫਲਾ ਲੈ ਕੇ ਤੁਰਦੇ ਆ ਸਾਰਾ। ਇਹ 15 ਜਣਿਆਂ ਦਾ ਗਰੁੱਪ ਹੈ ਸਾਡਾ ਟੋਟਲ, ਜਿੰਨੀਆਂ 15, ਚਾਰ ਕਾਰਾਂ 'ਚ ਅਸੀਂ 15 ਜਣੇ ਚੱਲੇ ਆ ਤੇ ਇਹ ਸਾਡੀਆਂ ਸਾਰੀਆਂ ਕਾਰਾਂ ਨਿਕਲਣ ਲੱਗੀਆਂ ਹੁਣ। ਹੈਲੋ। ਸਾਡੀ ਕਾਰ ਦੇ ਬੰਦੇ ਨਾਲ ਇੰਟਰੋਡਿਊਸ ਕਰਾਦਾ। What's your name?
Yellow.
Yellow?
Yeah.
Yellow.
Yo, yo, yeah.
ਇਹਦਾ ਨਾਮ ਹੈ ਯੈਲੋ। ਇਹ ਸਾਡਾ ਡਰਾਈਵਰ ਹੈ ਤੇ ਬਾਕੀ ਇਹ ਕਪਲ ਹੈ, ਇਹ ਨੇ ਬ੍ਰਾਜ਼ੀਲ ਤੋਂ ਤੇ Julian?
Andrea.
Julian and Andrea.
Julian and Andrea.
Hello, India.
Hello, hello India, hello subscribers. ਤੇ ਹੁਣ ਸਾਡਾ ਸਫ਼ਰ ਇੱਥੋਂ ਸ਼ੁਰੂ ਹੋਣ ਲੱਗਿਆ ਹੈਗਾ ਤੇ ਅਸੀਂ ਅੱਜ ਜਾਣਾ, how many kilometers we will go today?
400.
400, 400 kilometre ਦਾ ਸਫ਼ਰ ਹੈ ਸਾਡਾ ਅੱਜ ਦਾ ਇਹ। ਤੇ ਜਿਹੜੀ ਸਾਡੀ last destination?
Last destination, Afdera.
Afdera.
Amdehela.
ਅਮਦਹਿਲਾ। ਅਮਦਹਿਲਾ ਅਸੀਂ ਅੱਜ ਪਹੁੰਚਣਾ ਹੈਗਾ, ਜਿੱਥੇ ਅਸੀਂ ਅੱਜ ਰਾਤ ਕੱਟਣੀ ਹੈ। ਸੋ 7 ਤੋਂ 8 ਘੰਟੇ ਦੀ ਸਾਡੀ ਇਹ ਡਰਾਈਵ ਹੋਊਗੀ ਤੇ ਜਿਹਦੇ ਚ ਇੱਕ ਸਿਰਫ ਸਟਾਪੇਜ ਲਿਆ ਜਾਊਗਾ ਲੰਚ ਦਾ। ਦੇਖਦੇ ਹਾਂ ਕਿਵੇਂ ਦਾ ਰਹਿੰਦਾ ਹੁਣ ਸਫ਼ਰ। ਤੇ ਬਾਈ ਨੇ, ਡਰਾਈਵਰ ਨੇ ਸਾਡੇ ਨੇ ਦੱਸਿਆ, ਜਿਹੜਾ ਇਹ ਸਿੱਧਾ ਰੋਡ ਹੈ ਨਾ, ਇਹ ਜੀਬੂਟੀ ਨੂੰ ਜਾਂਦਾ ਹੈ। ਪਹਿਲਾਂ ਡੀਜ਼ੀਬੂਟੀ ਕਹਿੰਦਾ ਸੀ ਮੈਂ, ਜੀਬੂਟੀ ਇਹਦਾ ਜਿਹੜਾ ਗੁਆਂਢੀ ਦੇਸ਼ ਹੈ ਇਹਦਾ ਨਾਮ। ਤੇ ਅਸੀਂ ਜਿਹੜਾ ਸਫ਼ਰ ਕਰਨ ਜਾ ਰਹੇ ਹਾਂ, ਜੀਬੂਟੀ ਤੇ ਐਰੀਟਰਾ ਦੋ ਦੇਸ਼ ਪੈਂਦੇ ਆ, ਦੋਵਾਂ ਦੇ ਇਹ ਵਿਚਾਲੇ ਏਰੀਆ ਪੈਂਦਾ ਹੈਗਾ ਇਥੋਪੀਆ ਦੇ ਵਿੱਚ। ਤੇ ਇਹਨੂੰ ਨਾਰਥ ਇਥੋਪੀਆ ਕਹਿ ਸਕਦੇ ਹੋ ਤੁਸੀਂ, ਨਾਰਥ ਈਸਟ ਇਥੋਪੀਆ ਦੇ ਵਿੱਚ ਜਿਹੜਾ ਸਾਰੀ ਦੁਨੀਆ ਦੀ ਗਰਮ ਤੋਂ ਦੁਨੀਆ ਦੀ ਗਰਮ ਜਗ੍ਹਾ ਮੰਨਿਆ ਜਾਂਦਾ ਇਹਨੂੰ, ਡੈਜ਼ਰਟ ਹੈ ਸਾਰਾ।
ਲੈ ਵੀ ਇਹੋ ਜਿਹਾ ਕੁਛ ਇਲਾਕਾ ਹੈਗਾ ਇਹ, ਜਿੱਥੋਂ ਦੀ ਹੁਣ ਅਸੀਂ ਲੰਘ ਰਹੇ ਹਾਂ। ਰਸਤੇ 'ਚ ਇੱਕ ਬ੍ਰੇਕ ਲਈ ਅਸੀਂ ਤੇ ਯਾਰ ਦੂਰ ਦੂਰ ਤੱਕ ਨਾ ਕੁਛ ਨਹੀਂ ਦਿਖਦਾ, ਇਕੱਲੇ ਪਹਾੜ ਹੀ ਆ, ਦਰਖਤ ਤਾਂ ਖਤਮ ਹੋ ਗਏ ਬਿਲਕੁਲ ਹੀ, ਬਿਲਕੁਲ ਡਰਾਈ ਲੈਂਡ ਹੈ ਸਾਰੀ। ਜਿਉਂ-ਜਿਉਂ ਅਸੀਂ ਅੱਗੇ ਨੂੰ ਜਾਵਾਂਗੇ ਨਾ, ਤਿਉਂ-ਤਿਉਂ ਜਿਹੜੀ ਗਰਮੀ ਹੈ ਹੋਰ ਵੀ ਵਧੀ ਜਾਊਗੀ। ਤੇ ਡਰਾਈਵਰ ਸਾਡਾ ਮੇਰੇ ਤੇ ਹੱਸ ਰਿਹਾ ਸੀਗਾ, ਕਹਿੰਦਾ ਵੀ ਤੂੰ ਇੰਨੇ ਮੋਟੇ ਕੱਪੜੇ ਪਾਏ ਹੋਏ ਆ।
ਅਸੀਂ ਤਾਂ ਜੀਨਾਂ ਚਾੜੀ ਫਿਰਦੇ ਹਾਂ, ਬਾਕੀ ਸਾਰੇ ਕੈਪਰੀਆਂ ਚ ਨੇ।
ਤੇ ਉਹ ਦੱਸ ਰਿਹਾ ਸੀ ਵੀ 45 ਡਿਗਰੀ ਤਾਪਮਾਨ ਤਾਂ ਤੁਹਾਨੂੰ ਅੱਜ ਹੀ ਹੋ ਜਾਊਗਾ। ਤੁਸੀਂ ਇਹ ਦੇਖ ਲਓ, ਸਾਡਾ ਜੇ 3 ਦਿਨ ਦਾ ਸਫ਼ਰ ਇਹ ਤੋਂ ਬਾਅਦ ਚ ਹੋਰ ਹੈ ਤੇ 45, 48, 50 ਡਿਗਰੀ ਦੇ ਨੇੜੇ ਤੇੜੇ ਕਹਿੰਦਾ ਟੈਂਪਰੇਚਰ ਚਲਿਆ ਜਾਂਦਾ। ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਇਹਨੂੰ ਮੰਨੀ ਜਾਂਦੀ ਹੈ ਤੇ
ਸਭ ਤੋਂ ਗਰਮ ਤੇ ਸਭ ਤੋਂ ਖੂਬਸੂਰਤ। ਕਹਿੰਦੇ ਜਿਹੜੀ ਲੈਂਡਸਕੇਪ ਤੁਸੀਂ, ਜਿਹੜੀ ਬਿਊਟੀ ਤੁਸੀਂ ਇੱਥੇ ਦੇਖਣੀ, ਉਹ ਕਿਤੇ ਨਹੀਂ ਮਿਲ ਸਕਦੀ।
ਉਹ ਜ਼ਿੰਦਗੀ ਭਰ ਚ ਕਹਿੰਦੇ ਪਹਿਲਾਂ ਦੇਖੀ ਨਹੀਂ ਹੋਣੀ ਜੋ ਤੁਸੀਂ ਇੱਥੇ ਦੇਖੋਗੇ।
ਦੇਖਦੇ ਹਾਂ ਹੁਣ ਸੱਚੀ ਕਿੱਦਾਂ ਦੀ ਹੈ।
ਲਾਈਵ ਵੋਲਕਨੋਸ ਦੇਖੋਗੇ, ਜਿਹਨੂੰ ਜਵਾਲਾਮੁਖੀ ਕਹਿੰਦੇ ਨੇ, ਉਹ ਵੀ ਲਾਈਵ ਤੁਹਾਨੂੰ ਦਿਖਾਉਣਾ ਹੈ ਇਹ ਆਉਣ ਵਾਲੇ 3-4 ਦਿਨ ਚ। ਤੇ ਪਤਾਲ ਲੋਕ ਵੀ ਦਿਖਾਉਣਾ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਨਾ ਸਮੁੰਦਰ ਤੋਂ ਥੱਲੇ ਹੈਗੀ, 150 ਮੀਟਰ ਸਮੁੰਦਰੀ ਤਲ ਤੋਂ ਥੱਲੇ। ਹਾਂਜੀ, ਖੁਸ਼ੀ ਨੂੰ ਕੁਝ ਗੱਲਾਂ ਦਾ ਪਤਾ ਨਹੀਂ ਸੀਗਾ, ਮੈਂ ਐਵੇਂ ਬੁਲਾ ਲਿਆ ਉਹਨਾਂ, ਬਾਅਦ ਚ ਹੌਲੀ ਹੌਲੀ ਦੱਸਦੇ ਆ। ਤੇ ਖੈਰ ਨਿਕਲਦੇ ਹਾਂ ਇੱਥੋਂ। ਤੇ ਹੁਣ ਇੱਥੇ ਰੁਕੇ ਹੋਏ ਹਾਂ ਅਸੀਂ, ਮਤਲਬ ਰੈਸਟ ਦੇ ਲਈ। ਹਾਂ, 1.5, 1.75 ਘੰਟੇ ਬਾਅਦ ਗੱਡੀ ਸਾਡੀ ਰੁਕੀ ਹੈਗੀ। ਜਿਹੜਾ ਸਮਾਰਾ ਸ਼ਹਿਰ ਸੀਗਾ ਜਿੱਥੇ ਅਸੀਂ ਉਤਰੇ ਸੀ, ਉੱਥੋਂ ਹੁਣ ਅਸੀਂ ਆ ਗਏ ਹੋਵਾਂਗੇ ਮੇਰੇ ਖਿਆਲ 'ਚ 100 ਕਿਲੋਮੀਟਰ ਦਾ। ਇਹ ਗੱਡੀ ਸਾਡੀ ਥੋੜ੍ਹੀ ਜਿਹੀ ਢਿੱਲੀ ਹੋਈ ਹੈ ਇੱਕ ਮੇਰੇ ਖਿਆਲ 'ਚ, ਤਾਂ ਕਰਕੇ ਰੁਕੇ ਹਾਂ, ਪਤਾ ਨਹੀਂ ਸੀਗਾ ਵੀ ਕਿਉਂ ਰੁਕੇ ਹਾਂ। ਇਹ ਸਾਡੇ ਕੁੱਕ ਸਾਹਿਬ ਨੇ। ਨਮਸਤੇ, ਨਮਸਤੇ, how are you? ਇਹ ਤੁਹਾਨੂੰ ਪਹਿਲਾਂ ਹੀ ਮਿਲਾਏ ਸੀ ਕੁੱਕ ਸਾਹਿਬ ਨੇ। ਤੇ ਬਾਕੀ ਆਹ ਡਰਾਈਵਰ ਨੇ ਸਾਡੇ, ਇਹ ਦੂਜੀ ਗੱਡੀ ਦੇ। ਤੇ ਜਿਹੜਾ ਸਾਡੇ ਵਾਲਾ ਗਰੁੱਪ ਆ, ਉਹ ਤੁਹਾਨੂੰ ਪਤਾ ਹੀ ਹੈ, ਅਸੀਂ ਆਹ ਚਾਰ ਜਣੇ ਦਾ ਗਰੁੱਪ ਹੈ ਸਾਡਾ। So let's go. Okay tiger, ਕੀ ਇਹਦਾ ਨਾਮ? ਯੈਲੋ, ਯੈਲੋ ਫੋਲੋ। ਇੰਨੀ ਕੁ ਬ੍ਰੇਕ ਦਵਾ ਦਿਆ ਕਰੋ, ਨਾਲੇ ਵਧੀਆ ਆਲਾ ਦੁਆਲਾ ਦਿਖਾ ਦਿਆ ਕਰਾਂਗੇ। ਆਹ ਪੰਡ ਸਾਡੇ ਸਿਰ ਤੇ ਧਰੀ ਹੋਈ ਆ, ਸਾਡੀ ਗੱਡੀ ਦੇ ਸਿਰ ਤੇ। ਸਾਰੇ ਜਿੰਨੇ ਕੈਂਪ ਹੈ, ਟੈਂਟ ਹੈ, ਸਾਰੇ ਸਾਡੀ ਗੱਡੀ 'ਚ ਹੈ। ਤੇ ਹੁਣ ਅੱਗੇ ਦੇਖਦੇ ਹਾਂ ਕਿੱਥੇ ਸਟਾਪੇਜ ਮਿਲੂਗਾ। ਓ ਮਾਈ ਗੌਡ। ਓਕੇ। ਕਮਾਲ ਦਾ ਲੈਂਡਸਕੇਪ ਹੈ ਯਾਰ, ਦੇਖੋ ਤੁਸੀਂ। ਪਹਾੜ ਨੇ ਵੈਸੇ ਉੱਚੇ ਨੀਵੇਂ, ਪਰ ਜਿਉਂ-ਜਿਉਂ ਅੱਗੇ ਨੂੰ ਅਸੀਂ ਜਾਈ ਜਾਂਦੇ ਹਾਂ, ਬੰਜਰ ਧਰਤੀ ਆਈ ਜਾਂਦੀ ਹੈਗੀ ਸਾਰੀ। ਤੇ ਕਦੇ-ਕਦੇ ਐਂ ਲੱਗਦਾ ਜਿਵੇਂ ਆਪਣੇ ਇੰਡੀਆ ਦੇ ਲੇਹ ਲਦਾਖ ਆ ਗਏ ਹੋਈਏ। ਤੇ ਇੰਨਾ ਇੱਥੇ ਵੀ ਲੋਕ ਰਹਿੰਦੇ ਆ, ਕਬੀਲੇ ਰਹਿੰਦੇ ਆ ਤੇ ਪੱਥਰਾਂ ਦੇ ਘਰ ਬਣਾਏ ਹੋਏ ਆ। ਇਹ ਦੇਖੋ ਬਈ, ਰੇਤਾ ਕਿਵੇਂ ਉੱਡਦਾ ਹੈਗਾ, ਪੂਰਾ ਬੰਜਰ ਰੇਗਿਸਤਾਨ ਹੈ ਇਹ। ਕਮਾਲ ਹੋ ਗਈ ਯਾਰ।
ਬਾਹਰ ਇੰਨੀ ਅੱਗ ਪੈ ਰਹੀ ਹੈ ਨਾ, ਪੁੱਛੋ ਨਾ। ਦੇਖੋ, ਆਹ ਆਪਣੇ ਗਰਮੀਆਂ 'ਚ ਲੋ ਉੱਡਦੀ ਹੁੰਦੀ ਹੈ, ਜਿਹਨੂੰ ਬਰਨ ਉੱਡਦੀ ਕਹਿੰਦੇ ਆ ਖੇਤਾਂ 'ਚ, ਜਦੋਂ ਖੇਤ ਖਾਲੀ ਹੁੰਦੇ ਨੇ ਜੂਨ ਦੇ ਮਹੀਨੇ। ਇਹ ਰਸਤੇ 'ਚ ਨਾ ਅਸੀਂ ਇੱਕ ਸਟਾਪੇਜ ਲਿਆ ਹੈਗਾ। ਬਾਹਰ ਯਾਰ ਇੰਨੀਆਂ ਤੇਜ਼ ਹਵਾਵਾਂ ਚੱਲ ਰਹੀਆਂ ਤੇ ਪੁੱਛੋ ਨਾ। ਤੇ ਇੱਥੇ ਸਲਟ ਲੇਕ ਹੈ ਤੇ ਜਿਹਨੂੰ ਮਤਲਬ ਜਿੱਥੋਂ ਲੂਣ ਬਣਦਾ ਹੈਗਾ ਸਾਰਾ ਇਹ ਏਰੀਆ ਦਾ। ਤੇ ਹੁਣ ਤੁਹਾਨੂੰ ਉਹ ਦਿਖਾਉਣੇ ਆ। ਜਿਹੜੀ ਜਗ੍ਹਾ ਤੇ ਹੁਣ ਅਸੀਂ ਪਹੁੰਚ ਗਏ ਨਾ, ਇਹਦਾ ਨਾਮ ਹੈਗਾ ਅਫਦੇਰਾ। ਅਫਦੇਰਾ ਪਹੁੰਚਣ ਵਾਲੇ ਆ ਅਸੀਂ। ਵੈਸੇ ਜਿੰਨੇ ਰਸਤੇ 'ਚ ਛੋਟੇ ਛੋਟੇ ਟਾਊਨ ਜਿਹੇ ਆਏ ਸੀਗੇ ਤੇ ਉਹਨਾਂ ਨੂੰ ਇਹਨਾਂ ਨੇ ਸ਼ਹਿਰਾਂ ਦਾ ਨਾਮ ਨਹੀਂ ਦਿੱਤਾ ਹੋਇਆ, ਕਿਲੋਮੀਟਰਾਂ ਦਾ ਨਾਮ ਦਿੱਤਾ ਹੋਇਆ ਵੀ 120 ਕਿਲੋਮੀਟਰ ਸ਼ਹਿਰ, 130 ਕਿਲੋਮੀਟਰ ਸ਼ਹਿਰ, ਜਿੰਨੀ ਦੂਰ ਆਉਂਦਾ। ਸ਼ਹਿਰ ਨਹੀਂ ਆਉਂਦੇ ਲੋਕ, ਮਾੜੇ ਮੋਟੇ ਵਸੋਂ ਹੈਗੀ ਆ, ਵਸਦੇ ਆ ਲੋਕ। ਇਹੋ ਜਿਹੀ ਧਰਤੀ ਹੈ ਕੁਛ, ਦੂਰ ਦੂਰ ਤੱਕ ਨਾ ਤੁਹਾਨੂੰ ਦਰਖਤ ਦਿਖੇ, ਨਾ ਤੁਹਾਨੂੰ ਗਰੀਨਰੀ ਦਿਖੇ। ਹੁਣ ਆਹ ਘੱਟੋ ਘੱਟ 150 ਕਿਲੋਮੀਟਰ ਦੇ ਜੀ, 150, 200 ਕਿਲੋਮੀਟਰ ਦੇ ਬਾਅਦ ਇਹ ਲੇਕ ਆਈ ਹੈਗੀ, ਜਿੱਥੇ ਸਾਨੂੰ ਇਹਨਾਂ ਨੇ ਕਿਹਾ ਖੜਨ ਦੇ ਲਈ।
ਮਚਾਉਂਦੀ ਹੈ।
ਆ ਸਾਡੀਆਂ ਸਾਰੀਆਂ ਗੱਡੀਆਂ, ਇਹ ਇੱਕ, ਦੋ, ਤਿੰਨ, ਚਾਰ, ਚਾਰੇ ਗੱਡੀਆਂ ਦਾ ਗਰੁੱਪ ਇੱਥੇ ਰੁਕਿਆ ਹੈਗਾ। ਕਈ ਥਾਂ ਤੇ ਤਾਂ ਨਾ ਯਾਰ ਇੱਥੇ ਤੁਰਨਾ ਬਹੁਤ ਔਖਾ ਹੈ, ਪਹਾੜ ਇੱਥੇ ਇਹੋ ਜਿਹੇ ਆ, ਉਬੜ ਖਾਬੜ ਵਾਲੇ। How many degrees? 40? 40, 41. 41 degree ਦੇ ਨੇੜੇ ਤੇੜੇ ਟੈਂਪਰੇਚਰ ਹੈ ਕਹਿੰਦੇ ਅੱਜ। 37, 37। ਆਪਣੇ ਆਪਣੇ ਅੰਦਾਜ਼ੇ ਲਾਏ ਜਾ ਰਹੇ ਆ। ਖੈਰ, ਹਜੇ ਤਾਂ ਦਿਨ ਭਖ ਰਿਹਾ ਹੈਗਾ ਤੇ 2-3 ਵਜੇ ਟੈਂਪਰੇਚਰ ਦਾ ਸਿਖਰ ਹੋ ਜਾਣਾ। ਇੱਥੇ ਇਹੋ ਜਿਹੇ ਘਰ ਹੈ, ਲੋਕ ਰਹਿੰਦੇ ਆ ਯਾਰ। ਇਹ ਏਰੀਆ 'ਚ ਵੀ ਦੇਖ ਲਓ ਦੁਨੀਆ ਕਿੱਥੇ ਕਿੱਥੇ ਵਸਦੀ ਹੈ, ਰੱਬ ਦੇ ਰੰਗ ਹੈ। ਤੇ ਆ ਪੱਥਰਾਂ ਦੇ ਘਰ ਬਣਾ ਕੇ ਰੱਖਦੇ ਆ, ਹੋਰ ਤਾਂ ਇੱਥੇ ਕੁਝ ਘਰ ਬਣਾਉਣ ਨੂੰ ਹੁੰਦਾ ਨਹੀਂ ਹੈਗਾ। ਤੇ ਇਹ ਸਾਰੇ ਸਾਨੂੰ ਮਿਲੇ ਸੀਗੇ, ਇੱਥੇ ਵੀ ਕਿਸੇ ਟਾਈਮ ਕੋਈ ਰਹਿੰਦਾ ਹੋਊਗਾ। ਤੇ ਜਿਹੜੇ ਇਹ ਮਤਲਬ ਆ ਹੁਣ ਇੱਥੇ ਬਣੇ ਹੋਏ ਆ। ਉਹ ਪਰਾਂ ਵਾਲੇ ਪਾਸੇ ਵੀ ਇੱਕ ਘਰ ਹੈ ਤੇ ਉਹ ਵੀ ਕਿਸੇ ਦਾ ਬਣਾਇਆ ਹੋਇਆ ਹੋਣਾ। ਤੇ ਦੇਖ ਲਓ ਪਾਣੀ ਦੀ ਇੱਥੇ ਮਤਲਬ ਕਮੀ ਹੈ। ਤੇ ਜਿਹੜਾ ਉਹ ਲੇਕ ਤੁਹਾਨੂੰ ਦਿਖ ਰਹੀ, ਉਹ ਪਾਣੀ ਪੀਣ ਵਾਲਾ ਨਹੀਂ ਹੈਗਾ, ਸਲਟੀ ਵਾਟਰ ਹੈ। ਤੇ 100, 150 ਮੀਟਰ ਸੀ ਲੈਵਲ ਤੋਂ ਵੀ ਥੱਲੇ ਹੈ। ਤੇ ਦੂਰ ਦੂਰ ਤੱਕ ਇਹੋ ਜਿਹੇ ਏਰੀਆ, ਲੈਂਡਸਕੇਪ ਬਹੁਤ ਕਮਾਲ ਦਾ, ਬਹੁਤ ਸੋਹਣਾ, ਜਿਵੇਂ ਸੁਣਿਆ ਸੀ ਨਾ ਵੀ ਦੇਖਿਆ ਨਹੀਂ ਹੁੰਦਾ, ਤੇ ਸੱਚੀ ਬਹੁਤ ਸੋਹਣਾ ਹੈ। ਇਹ ਸਾਡੀ ਗੱਡੀ ਦੇ ਦੂਜੇ ਡਰਾਈਵਰ ਸਾਹਿਬ ਆ ਗਏ, ਇਹਨਾਂ ਦਾ ਨਾਮ ਹੈ ਐਦਿਸ। ਐਦਿਸ, hello Addis. My name is Ababa, Addis Ababa. <laughs> Nice.
Nice to meet you.
Thank you so much, bro. Nice to meet you. Yeah, ਇਹ ਬਹੁਤ ਫਨੀ ਮੁੰਡਾ ਹੈਗਾ।
My father is Ababa.
<laughs> My father is... <laughs> Okay, let's go.
Okay.
ਆ ਕੁੱਕ ਸਾਡਾ ਨੱਚਦਾ ਹੀ ਰਹਿੰਦਾ, ਦੇਖੋ। ਯਾ, ਇਹ ਕਰਦਾ ਪੂਰਾ ਫਨ। ਤੇ ਟੀਮ ਬਾਕੀ ਵੀ ਆ ਰਹੀ ਹੈ, ਗੱਡੀਆਂ 'ਚ ਬੈਠੀਏ ਤੇ ਨਿਕਲੀਏ। ਇਹ ਜਿਹੇ ਰਸਤਿਆਂ ਤੇ ਨਾ ਲੈਂਡ ਕਰੂਜ਼ਰਾਂ ਹੀ ਕਾਮਯਾਬ ਰਹਿੰਦੀਆਂ। ਜਿੰਨੀ ਲੈਂਡ ਕਰੂਜ਼ਰ ਅਫਰੀਕਾ ਚੱਲਦੀ ਹੈ, ਕਿਤੇ ਨਹੀਂ ਚੱਲਦੀ। ਉਹ ਭਾਈ ਖੋਲ ਦੇ ਓਏ।
Too hot, too hot outside.
Yeah.
Yeah. What is temperature? Can you guess?
41.
41. ਹਾਏ ਹਾਏ ਹਾਏ, ਬਾਹਲਾ ਖੁਸ਼ੀ, ਬਾਹਲੀ ਗਰਮੀ ਆ ਯਾਰ, ਹਨਾ?
ਮੈਂ ਤਾਂ ਪਛਤਾ ਰਹੀ ਪਤਾ ਮੈਂ।
ਮੱਚ ਗਏ, ਸਹੀ ਗੱਲ ਆ ਯਾਰ, ਬਾਹਲੀ ਗਰਮੀ ਪੈ ਰਹੀ ਹੈ ਬਈ ਬਾਹਰ। ਕੋਈ ਕੋਈ ਟਰੱਕ ਮਿਲਦਾ ਇੱਧਰ ਨੂੰ ਆਉਂਦਾ, ਮੋਸਟਲੀ ਨਹੀਂ, ਟੂਰਿਸਟ ਹੀ ਨੇ ਜਿੰਨੇ ਮਾੜੇ ਮੋਟੇ ਸਾਡੇ ਵਰਗੇ, ਸਾਡੇ ਵਾਲਾ ਗਰੁੱਪ ਆ ਜਾਣ ਵਾਲਾ। ਇਹ ਅਸੀਂ ਪਹੁੰਚ ਗਏ ਅਫਦੇਰਾ ਟਾਊਨ ਦੇ ਵਿੱਚ ਤੇ ਲੰਚ ਬ੍ਰੇਕ ਹੈ ਇੱਥੇ ਸਾਡੀ ਤੇ ਨਿੱਕੇ ਨਿੱਕੇ ਢਾਬੇ ਆ ਤੇ ਇਹੋ ਜਿਹਾ ਇਹ ਸ਼ਹਿਰ ਹੈ, ਟਾਊਨ ਹੈਗਾ। ਤੇ ਬਾਕੀ ਇੱਥੇ ਕੋਈ ਸ਼ਹਿਰ ਨਹੀਂ ਕਹਿ ਸਕਦੇ ਇਹਨੂੰ, ਇੱਥੇ ਨਾ ਲੂਣ ਨਿਕਲਦਾ, ਜਿਵੇਂ ਤੁਹਾਨੂੰ ਜਿਹੜੀ ਲੇਕ ਦਿਖਾਈ ਸੀ, ਆ ਸਾਰੇ ਟਰੱਕ ਆ ਜਿਹੜੇ ਇਹ ਲੂਣ ਭਰ ਭਰ ਇੱਥੋਂ ਲੈ ਕੇ ਜਾਂਦੇ ਆ, ਸਾਲਟ ਨੂੰ ਜਿਹੜਾ ਐਕਸਪੋਰਟ ਕਰਦੇ ਆ ਹੋਰ ਕਿਤੇ। ਤੇ ਅਸੀਂ ਰੁਕਣਾ ਹੈਗਾ ਲੇਅਰਸ ਮਾਕੂਕ ਬੁਕਸਾ, ਤੇ ਇਹ ਕੋਈ ਢਾਬਾ ਹੈਗਾ ਤੇ ਇਹਦੇ ਤੇ ਹੁਣ ਅਸੀਂ ਰੁਕਣਾ ਹੈਗਾ ਤੇ ਇੱਥੇ ਖਾਣ ਪੀਣ ਨੂੰ ਦੇਖਦੇ ਆ ਕੀ ਕੁਝ ਮਿਲੂਗਾ। ਏਸੀ ਊਸੀ ਤੋਂ ਤਾਂ ਯਾਰ ਇਹ ਲੋਕ ਬਹੁਤ ਦੂਰ ਨੇ। ਤੁਸੀਂ ਦੇਖੋ, ਇਹਨਾਂ ਦਾ ਕੁਦਰਤੀ ਹਵਾ ਹੀ ਉਹ ਲੱਗਦੀ ਹੈ ਬਸ, ਵੀ ਹਵਾ ਚੱਲਦੀ ਹੈ ਅੱਜ, ਉਹੀ ਸਭ ਤੋਂ ਵਧੀਆ। ਯਾਰ ਗਰਮੀਆਂ ਦੇ ਮਹੀਨੇ ਇੱਥੇ ਆਹ ਹਾਲ ਹੈ, ਮਤਲਬ ਆ ਫਰਵਰੀ ਦੇ ਮਹੀਨੇ, ਸੌਰੀ, ਆਹ ਹਾਲ ਹੈ। ਫਰਵਰੀ ਦੇ ਮਹੀਨਾ ਹੈ ਤੇ 42 ਡਿਗਰੀ ਟੈਂਪਰੇਚਰ ਹੈ। ਬਾਅਦ ਚ ਤਾਂ ਤੁਸੀਂ ਐਂ ਦੇਖੋ ਵੀ ਇੱਥੇ 45-46 ਡਿਗਰੀ ਟੈਂਪਰੇਚਰ ਹੋਣਾ, ਅੱਗ ਲੱਗਦੀ ਹੋਣੀ। ਆਹ ਰੇੜਾ ਇਹੋ ਜਿਹਾ ਹੈਗਾ। ਅਸੀਂ ਇਹਨਾਂ ਨੂੰ ਵਾਸ਼ਰੂਮ ਪੁੱਛ ਰਹੇ ਸੀਗੇ, ਮੈਂ ਕਿਹਾ ਮੈਂ ਵਾਸ਼ਰੂਮ ਜਾਣਾ ਸੀ, ਵਾਸ਼ਰੂਮ ਦੇਖਦੇ ਹਾਂ ਕਿਹੋ ਜਿਹਾ। ਇਹਦਾ ਟੈਂਪਰੇਰੀ ਜਿਹੀ ਜ਼ਿੰਦਗੀ ਜੀ ਰਹੇ ਆ ਸਾਰੇ ਜਾਣੇ। ਓ ਨਾਈਸ, ਨਾਈਸ ਮੈਨ। ਖਾਣ ਪੀਣ ਦੇ ਲਈ ਆਇਆ, ਉਹੀ ਰਾਈਸ ਮਿਲਿਆ ਤੇ ਨਾਲ ਵਧੀਆ, ਇੰਨਾ ਵਧੀਆ ਹੋ ਗਿਆ, ਦਾਲ ਮਿਲ ਗਈ, ਰਾਈਸ, ਦਾਲ ਤੇ ਕੋਕਾ ਕੋਲਾ ਇੱਥੇ ਮਿਲੀ ਜਾਂਦਾ ਹੈ ਠੰਡਾ। ਤੇ ਇੱਥੇ ਜ਼ਿਆਦਾ ਲੋਕ ਕੰਮ ਕੁੰਮ ਕਰਦੇ ਆ ਜਿਹੜੇ ਲੂਣ ਕੱਢਦੇ ਆ, ਤਾਂ ਕਰਕੇ ਜਮਾਂ ਫਰੈਸ਼ ਤਾਜ਼ਾ ਤਾਜ਼ਾ ਮਿਲਿਆ, ਇੰਨਾ ਠੰਡਾ ਮੈਨੂੰ ਉਮੀਦ ਨਹੀਂ ਸੀ ਵੀ ਮਿਲੂਗਾ, ਸ਼ੁਕਰ ਹੈ ਮਿਲ ਗਿਆ ਤੇ ਖਾਣਾ ਸ਼ੁਰੂ ਕਰਦੇ ਹਾਂ।
ఇక్కడ మరొకటి ఒక సూప్ కూడా ఏదో ఇస్తున్నారు.
ਢਾਬਿਆਂ ਤੇ ਰੋਟੀ ਖਾ ਲਈ ਤੇ ਹੁਣ ਅਸੀਂ ਇੱਥੋਂ ਨਿਕਲਣ ਲੱਗੇ ਆਂ ਆਪਣੇ ਅਗਲੇ ਸਫ਼ਰ ਲਈ। ਤੇ ਸਫ਼ਰ ਹੀ ਕਰਨਾ, ਹੋਰ ਕੁਝ ਨਹੀਂ ਕਰਨਾ। ਤੇ ਬਾਕੀ ਜਿਹੜਾ ਇਹ ਏਰੀਆ ਜਿੰਨਾ ਨਾ, ਇਹਨੂੰ ਅਫਾਰ ਰੀਜਨ ਬੋਲਦੇ ਨੇ। ਅਫਾਰ, ਅਫਾਰ ਉਹਨਾਂ ਨੇ ਕਿਹਾ ਸੀ, ਲੋਕ ਰਹਿੰਦੇ ਨੇ, ਅਫਾਰ ਲੋਕ ਰਹਿੰਦੇ ਨੇ ਇੱਥੇ। ਤੇ ਅਫਾਰੀ ਜਿਹੜੀ ਇਹਨਾਂ ਦੀ ਆਪਣੀ ਲੈਂਗੁਏਜ ਹੈ, ਉਹ ਮਤਲਬ ਜਿਵੇਂ ਪਹਿਲਾਂ ਆਪਾਂ ਓਮੋ ਵੈਲੀ ਦੇ ਵਿੱਚ ਟਰਾਈਬ ਘੁੰਮੇ ਸੀ ਨਾ ਵੱਖ-ਵੱਖ, ਉਵੇਂ ਜਿਹੜੇ ਇੱਥੋਂ ਦਾ ਰੀਜਨ ਹੈ, ਇਹਨੂੰ ਅਫਾਰੀ ਲੈਂਗੁਏਜ ਇੱਥੇ ਇਹਨਾਂ ਦੀ ਬੋਲੀ ਜਾਂਦੀ ਹੈਗੀ। ਤੇ ਬਟ ਮਸਟ ਵਿਜ਼ਿਟ ਪਲੇਸ ਹੈ, ਜਿੰਨੀਆਂ ਕੁ ਅਸੀਂ ਹੁਣ ਤੱਕ ਲੰਘ ਕੇ ਆਏ ਹਾਂ। ਹਜੇ ਤਾਂ ਪਹਿਲਾ ਦਿਨ ਹੈ, ਐਕਸਪੀਰੀਅੰਸ ਇੰਨਾ ਸ਼ੇਅਰ ਵੀ ਨਹੀਂ ਕਰ ਸਕਦੇ।
ਜਿਵੇਂ ਆਪਾਂ ਲੇਹ ਲਦਾਖ, ਸਪੀਤੀ ਵੈਲੀ ਦਾ ਕਹਿੰਦੇ ਨੇ।
ਬਸ ਉਹੀ ਕੁਛ ਹੈਗਾ। ਰਾਹ 'ਚ ਜਿਹੜੀ ਬਿਊਟੀ ਹੈ ਨਾ, ਉਹ ਦੇਖਣ ਵਾਲੀ ਹੈ, ਕਮਾਲ ਦੇ ਲੈਂਡਸਕੇਪ ਆਉਂਦੇ। ਜਿੰਨੇ ਵੀ ਨਾ ਇੱਥੇ ਘਰ ਹੈ, ਉਹ ਵੀ ਸਾਰੇ ਟੈਂਪਰੇਰੀ ਆ, ਟੀਨਾਂ ਜਾਂ ਤਰਪਾਲਾਂ, ਬਸ ਮੋਸਟਲੀ ਦੋ ਹੀ ਚੀਜ਼ਾਂ ਯੂਜ਼ ਕੀਤੀਆਂ ਹੋਈਆਂ।
ਤੇ ਅੰਦਰ ਯਾਰ ਗਰਮੀ ਬਹੁਤ ਸੀਗੀ ਸਾਡੇ ਢਾਬੇ 'ਚ, ਜਿੱਥੇ ਅਸੀਂ ਪਹਿਲਾਂ ਰੋਟੀ ਖਾ ਕੇ ਆਏ ਆਂ, ਕਿਉਂਕਿ ਆਹ ਟੀਨਾਂ ਨੇਗੀਆਂ ਸਾਰੀਆਂ ਤਪਦੀਆਂ ਇਹ ਧੁੱਪ ਨਾਲ। ਤੇ ਟੈਂਪਰੇਚਰ ਤਾਂ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੰਨਾ ਕੁ ਵਧੀਆ ਹੈਗਾ। ਤੇ ਸਾਰੇ ਢਾਬੇ ਢੁੱਬੇ ਇਹੋ ਜਿਹੇ ਆ। ਥੋੜ੍ਹਾ ਜਿਹਾ ਅਸੀਂ ਗੇੜਾ ਦੇਣ ਆ ਗਏ ਸੀਗੇ, ਪਰ ਇੰਨੀ ਗੱਲ ਵਧੀਆ ਵੀ ਇਥੋਪੀਅਨ ਗਵਰਨਮੈਂਟ ਦੀ ਇਲੈਕਟ੍ਰੀਸਿਟੀ ਆ ਟਾਊਨ 'ਚ ਹੈਗੀ ਆ। ਤੁਸੀਂ ਦੇਖੋ ਵੀ ਅਸੀਂ ਜਮਾਂ ਟੁੱਟ ਕੇ ਆਏ ਇੱਕ 250-300 ਕਿਲੋਮੀਟਰ, 250-300, 3 ਕਿਲੋਮੀਟਰ ਦੂਰ ਤੱਕ ਕੋਨ ਕੂਕਸ ਹੋਟਲ ਇਹੋ ਜਿਹਾ ਹੈਗਾ। Hello, how are you? Good. Hello. ਇੱਥੇ ਵੀ ਦੇਖ ਲਓ, ਆਹ ਹੀ ਖਾਈ ਜਾਂਦੇ ਆ, ਚਾਟ ਚੱਲਦੀ ਆ, ਚਾਟ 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 ਖਾਂਦੇ ਆ ਸਾਰੇ। ਤੇ ਹੁਣ ਬਈ ਗੱਡੀਆਂ ਤੇ ਨਿਕਲਣ ਲੱਗੇ ਆ ਆਪਣੇ ਅਗਲੇ ਸਫ਼ਰ ਦੇ ਲਈ। ਇਹ ਆ ਗਿਆ ਸਾਡਾ ਡਰਾਈਵਰ ਹੈ, ਇਹ ਖਾ ਰਿਹਾ ਚਾਟ। ਚਾਟ ਇਹਨੂੰ ਕਹਿੰਦੇ ਨੇ। ਇਹ ਚਾਟ ਪੱਕੀ ਖਾਂਦੇ ਨੇ ਰੋਟੀ ਤੋਂ ਬਾਅਦ। ਇਹ ਲਾਈਕ ਏ ਪਾਨ। Could you show me? ਇਹ ਆ ਹੁੰਦੀ ਹੈ, ਇਹਨੂੰ ਚਾਟ ਬੋਲਦੇ ਆ। ਪਾਨ ਵਾਂਗੂ ਬਸ ਇਹਨੂੰ ਚੱਬੀ ਜਾਂਦੇ ਨੇ। ਗੁੱਡ। ਹਾਂ, ਮੈਨੂੰ ਪਤਾ ਤੈਨੂੰ ਚਾਰਜ ਕਰੂਗੀ ਇਹ, ਚਾਰਜ ਕਰਦੀ ਹੈ ਇਹਨੂੰ। ਇਹ ਦੇਖੋ ਇੱਥੋਂ ਦੇ ਨਿਆਣੇ ਆ ਗਏ। ਹਾਂ। What's my name? My name is Ripan. Where am from?
My name is Aiden. My name is Sadia.
Khadia.
Sadia.
Sadia.
Yes.
What is your name?
My name is Aiden.
Aiden. Hindi movies?
Yes.
Yes? Which movie?
Yes. Krish.
Krish.
Salman.
Salman.
AJ. AJ.
Ajay. Ajay Devgan.
Ajay.
Oh, and more?
Tiger.
Tiger?
Yes.
Tiger.
Tiger.
Oh, good. And more? Do you know Hindi?
Yes.
Hindi? Do you know?
Yes.
क्या नाम है आपका? No Hindi. You love you Hindi?
Yes.
ਆਹ ਦੇਖ ਲਓ ਯਾਰ, ਨਿਆਣੇ ਕਿੱਥੇ ਤੱਕ ਹਿੰਦੀ ਜਾਣਦੇ ਆ, ਹੈਂ। ਹਿੰਦੀ ਫਿਲਮਾਂ ਦੇਖਦੇ ਆ, ਬਾਲੀਵੁੱਡ ਦੇ ਦੀਵਾਨੇ ਆ। ਕਿੱਥੇ ਡੈਜ਼ਰਟ ਚ ਤੁਰੇ ਫਿਰਦੇ ਆ। Nice to meet you. Thank you. Namaste. Thank you. ਇਹ ਕਹਿੰਦਾ ਮੈਨੂੰ ਹਿੰਦੀ ਗਾਣੇ ਆਉਂਦੇ ਆ। ਮੇਰੀ, ਉੱਚੀ ਉੱਚੀ, ਲਾਊਡ ਲਾਊਡ।
ਮੇਰੀ, ਮੇਰੀ, ਮੇਰੀ।
ਮੇਰੀ, ਮੇਰੀ ਤੇਰੀ
ਕਹਾਣਾ।
ਮੇਰੀ ਤੇਰੀ ਕਹਾਣੀ ਆਗੇ। ਚੰਗਾ ਬਈ ਬੱਚਿਓ, ਗੱਡੀਆਂ ਸਟਾਰਟ ਹੋ ਗਈਆਂ ਸਾਡੀਆਂ ਤੇ ਹੁਣ ਸਾਨੂੰ ਜਾਣਾ ਪੈਣਾ ਯਾਰ। ਨਿਆਣਿਆਂ ਨਾਲ ਮੋਹ ਮੁਹੱਬਤ ਬੜੀ ਐ, ਬੜਾ ਸੋਹਣਾ ਗਾਉਂਦੇ ਆ ਯਾਰ, ਕੋਈ ਹਿੰਦੀ ਗਾਣੇ ਗਾਈ ਜਾਂਦੇ ਆ। ਹਾਂ, ਮੇਰੀ ਤੇਰੀ ਖਤਮ ਕਹਾਣੀ, ਕਿਹੜੀ ਫਿਲਮ ਦਾ ਪਤਾ ਨਹੀਂ। Okay, nice to meet you. Thank you so much. ਲੈ ਬਈ, ਗੱਡੀ 'ਚ ਬੈਠੀਏ।
Welcome to the winter.
Welcome to the winter.
Winter, yeah.
ਇਹ ਕਹਿੰਦਾ ਸਰਦੀਆਂ 'ਚ ਸਵਾਗਤ ਹੈ ਤੁਹਾਡਾ। ਲੈ ਬਈ, ਗੱਡੀਆਂ ਤਿਆਰ ਹੈ ਸਾਰੀਆਂ, ਖਾਣਾ ਖਾ ਲਿਆ। Okay, okay, let's go. ਹੋ ਹੋ ਹੋ।
ਇੱਥੇ ਨਾ ਗੱਡੀ ਦਾ ਏਸੀ ਵੀ ਨਹੀਂ ਕੰਮ ਕਰਦਾ, ਤੁਹਾਨੂੰ ਸਹੀ ਗੱਲ ਦੱਸਾਂ। ਤੇ ਸਾਨੂੰ ਗੱਡੀ 'ਚ ਏਸੀ ਚੱਲ ਰਿਹਾ, ਸਾਨੂੰ ਐਂ ਲੱਗਦਾ ਵੀ ਕੰਮ ਹੀ ਨਹੀਂ ਕਰ ਰਿਹਾ ਇਹ। ਤੇ ਨਾਲੇ ਫੁੱਲ ਤੇ ਇੰਨੀ ਗਰਮੀ ਹੋਈ ਪਈ ਹੈ ਬਾਹਰ, ਪਤਾ ਨਹੀਂ ਮਤਲਬ ਕਿਵੇਂ ਧੰਨ ਨੇ ਯਾਰ ਲੋਕ ਜਿਹੜੇ ਇੱਥੇ ਰਹੀ ਜਾਂਦੇ ਆ।
I know how to take ride. What about you?
ਇਹ ਦੇਖੋ ਯਾਰ, ਇਹੋ ਜਿਹੇ ਘਰ ਵੀ ਆਉਂਦੇ ਆ ਵਿੱਚ ਵਿੱਚ ਰਸਤੇ। ਪਤਾ ਨਹੀਂ ਯਾਰ ਲੋਕ ਮਤਲਬ ਕਿਵੇਂ ਰਹਿੰਦੇ ਆ ਹਨਾ, ਜਾਂ ਪਰਮਾਤਮਾ ਨੇ ਇਹੋ ਜਿਹੇ ਬਣਾਤਾ ਉਹਨਾਂ ਨੂੰ, ਮਤਲਬ ਉਵੇਂ ਹੀ ਉਹੀ ਜਿਹੀ ਜ਼ਿੰਦਗੀ ਉਹਨਾਂ ਦੀ ਹੋ ਗਈ। ਇਹ ਦੇਖੋ ਕੁਛ ਆ ਘਰ ਆ ਗਏ ਸਾਹਮਣੇ। ਇਹੋ ਜਿਹੇ ਥਾਵਾਂ 'ਚ ਆਪਦੀਆਂ ਬੱਕਰੀਆਂ ਬੁੱਕਰੀਆਂ ਵੀ ਲਈ ਬੈਠੇ ਆ। ਇੱਕ ਤਾਂ ਜਗ੍ਹਾ ਇਹੀ ਜੀ ਤੇ ਉੱਤੋਂ ਮੁਸੀਬਤ ਆ ਕੇ ਇਹੀ ਜੀ ਡਿੱਗੀ। ਦੇਖੋ ਟਾਇਰ ਗਿਆ ਜਮੀ, ਨਾ ਇੱਥੇ ਕੋਈ ਹੈਲਪ ਆਵੇ। ਤੇ ਹੁਣ ਇਹ ਬੰਦੇ ਕਾਰੀਗਰ ਚਾਹੀਦੇ ਆ ਤੇ ਫੇਰ ਮੁਸੀਬਤ ਚੋਂ ਕੱਢ ਸਕਣਗੇ। ਤਾਂ ਹੀ ਕਰਕੇ ਇਹ ਨਾ ਦੋ ਦੋ ਗੱਡੀਆਂ ਜਾਂ ਗਰੁੱਪ 'ਚ ਗੱਡੀਆਂ ਲੈ ਕੇ ਆਉਂਦੇ ਹੁੰਦੇ ਆ ਇਕੱਠੀਆਂ, ਤੇ ਇਹੀ ਸਮੱਸਿਆ ਹੁੰਦੀ ਹੈਗੀ। ਜੇ ਕਿਤੇ ਇੱਥੇ ਇਕੱਲਾ ਹੁੰਦਾ ਤਾਂ ਅਸੀਂ ਫਸ ਜਾਂਦੇ, ਨਾ ਕੋਈ ਹੈਲਪ ਆਉਂਦੀ। ਬੰਦੇ ਨੂੰ ਬੰਦੇ ਦਾ ਹੌਸਲਾ ਹੁੰਦਾ ਇਹੋ ਜਿਹੀ ਥਾਂ ਤੇ। ਤੇ ਮਿੰਟ ਹੀ ਮਾਰਿਆ ਖੋਲਣ ਨੂੰ ਦੇਖੋ ਟਾਇਰ। ਤੇ ਮੈਨੂੰ ਐਂ ਲੱਗਦਾ ਟਾਇਰ ਦਾ ਪੈਂਚਰ ਨਹੀਂ ਹੋਇਆ, ਚਿੱਥੜੇ ਉੱਡੇ ਆ, ਜਿਹਨੂੰ ਕਹਿੰਦਾ ਚਿੱਥੜੇ ਉੱਡ ਗਏ, ਖਿੰਡ ਗਿਆ ਜਮੀ ਟਾਇਰ। ਰੋਡ ਦੀ ਕੰਡੀਸ਼ਨ ਬਾਹਲੀ ਮਾੜੀ ਆ ਯਾਰ। ਅੱਧ ਰਾਤ ਤੱਕ ਰੋਡ ਵਧੀਆ ਸੀਗਾ ਤੇ ਹੁਣ ਤਾਂ ਦੇਖੋ ਇਹੋ ਜਿਹਾ ਰੋਡ ਹੈ। ਤੇ ਬਾਕੀ ਇੱਕ ਜਿਹੜਾ ਟਾਇਰ ਸੀ ਇਹ ਵੀ ਵਰਤ ਲਿਆ, ਹੁਣ ਅੱਗੇ ਨਾ ਕਿਤੇ ਪ੍ਰੋਬਲਮ ਆ ਜੇ। ਗੱਡੀ ਠੀਕ ਹੋ ਗਈ ਬਈ, ਤੇ ਅੱਧਾ ਘੰਟਾ ਲੱਗ ਗਿਆ ਯਾਰ, ਟਾਈਮ ਤਾਂ ਥੋੜਾ ਜਿਹਾ ਲੱਗ ਹੀ ਜਾਂਦਾ। ਬਾਹਰ ਖੜ ਕੇ ਨਾ ਲੱਗਦਾ ਜਿਵੇਂ ਬਾਹਰੋਂ ਜਦੋਂ ਅੰਦਰ ਆ ਕੇ ਬਹਿੰਦੇ ਨਾ, ਜਿਵੇਂ ਕਿਸੇ ਨੇ ਕੱਪੜਿਆਂ ਤੇ ਪ੍ਰੈਸ ਮਾਰੀ ਹੁੰਦੀ ਹੈ ਨਾ, ਇੰਨੇ ਗਰਮ ਗਰਮ ਕੱਪੜੇ ਹੋ ਜਾਂਦੇ ਇੱਕ ਮਿੰਟ ਦੇ ਬਾਅਦ ਜਾ ਕੇ। ਤੇ ਡਰਾਈਵਰ ਕਹਿੰਦਾ ਨਾਰਮਲੀ ਗੱਲ ਹੈ ਸਾਡੇ ਲਈ, ਕਹਿੰਦਾ ਜਦੋਂ ਵੀ ਹਰੇਕ ਵਾਰ ਅਸੀਂ ਆਉਂਦੇ ਹਾਂ ਟੂਰ ਤੇ ਕੁਛ ਨਾ ਕੁਛ ਕਾਰ ਖਰਾਬ ਹੁੰਦੀ ਹੈ ਜਾਂ ਟਾਇਰ ਚੇਂਜ ਹੁੰਦਾ ਹੈ, ਕਹਿੰਦਾ ਕੋਈ ਖਾਸ ਗੱਲ ਨਹੀਂ, ਤਾਂ ਕਰਕੇ ਯੂਜ਼ ਟੂ ਹੋਏ ਹੋਏ। Everything good?
Yeah, good.
Okay. ਵਿਚਾਰੇ ਨੂੰ ਤੇਹ ਲੱਗਿਆ ਯਾਰ ਪਾਣੀ ਦੀ, ਬਹੁਤ ਔਖਾ ਹੈ, ਬਹੁਤ ਗਰਮੀ ਸੀਗੀ। Too hot.
ਬਾਹਰ ਦਾ ਸ਼ੀਸ਼ਾ ਖੋਲ੍ਹਣਾ ਹੀ ਔਖਾ ਹੋਇਆ।
It's normally in travel.
Okay.
Little bit adventure.
Yeah. Little adventure.
Now we don't want more adventure. ਚਲੋ ਬਈ। ਚਲੋ।
Yeah, ਚਲੋ।
ਚਲੋ ਚਲੀਏ ਬਾਈ ਆ ਬਾਬੂ ਜੀ। ਇਹ ਗੱਡੀਆਂ ਨਾ ਦੂਜੀਆਂ ਵੀ ਖੜਾ ਦਿੰਦੇ ਆ, ਤੇ ਜਦੋਂ ਦੇਖ ਲਓ ਕੁਛ ਹੋ ਜੇ। ਸਾਡੀ ਗੱਡੀ ਖਰਾਬ ਹੋ ਗਈ ਸੀਗੀ ਤੇ ਇਹਨਾਂ ਨੇ ਵੀ ਗੱਡੀ ਰੋਕ ਲਈ। ਰਾਹ ਦੇਖੋ ਕਿੱਡਾ ਜ਼ਬਰਦਸਤ ਹੈ ਹੁਣ। ਦੇਖੋ ਯਾਰ ਕਿਹੋ ਜਿਹੀ ਧਰਤੀ ਹੈ।
ਟਾਇਰਾਂ 'ਚੋਂ ਯਾਰ ਹਵਾ ਕੱਢੀ ਐ ਬਾਈ ਨੇ ਥੋੜ੍ਹੀ ਜਿਹੀ, ਕਿਉਂਕਿ ਡੈਜ਼ਰਟ ਆ ਗਿਆ ਅੱਗੇ। ਤੇ ਪਹਿਲੀ ਗੱਡੀ ਸਾਡੀ ਜਿਹੜੀ ਪਹਿਲਾਂ ਲੰਘੀ, ਉਹ ਖੁੱਭ ਗਈ। ਟਾਇਰਾਂ ਨਾਲ ਨਾ ਜਦੋਂ ਹਵਾ ਘੱਟ ਕਰ ਦੋ, ਫਿਰ ਵਿਛ ਕੇ ਚੱਲਦੀ ਐ ਕਾਰ। ਦੇਖੋ ਲੰਘੂ ਕਿ ਨਾ। ਓ ਮਾਈ ਗੌਡ, ਦੇਖੋ ਸਾਰਾ ਡੈਜ਼ਰਟ ਹੈ, ਦੇਖੋ ਸਾਰਾ ਡੈਜ਼ਰਟ ਹੈ ਯਾਰ, ਕਿੱਥੋਂ ਕਿੱਥੋਂ ਦੀ ਲੰਘੀ ਜਾ ਰਹੇ ਆ। ਕਮਾਲ ਦਾ ਲੈਂਡਸਕੇਪ ਹੈ। ਸਫ਼ਰ ਹੈ ਜੀ ਸਾਡਾ ਬਸ ਚੱਲੀ ਜਾ ਰਿਹਾ ਹੈਗਾ ਹੌਲੀ ਹੌਲੀ ਨਾ। ਇਹ 3 ਦਿਨਾਂ 'ਚ ਖਤਮ ਹੋਣਾ, 3 ਦਿਨਾਂ ਹੀ ਤੁਰੇ ਤੇ ਜਾਣਾ ਸੀ, ਫੇਰ ਪਹੁੰਚਾਂਗੇ ਕਿਤੇ ਡੈਸਟੀਨੇਸ਼ਨ ਤੇ। ਲਓ ਵੀ, 7 ਘੰਟਿਆਂ ਦੇ ਸਫ਼ਰ ਬਾਅਦ ਤੇ ਫਾਈਨਲੀ ਅਸੀਂ ਪਹੁੰਚ ਗਏ ਹਾਂ। ਤੇ ਇੱਥੇ ਸਾਡਾ ਇਹਦਾ ਰੈਣ ਬਸੇਰਾ, ਕੈਂਪਿੰਗ ਹੋਊਗੀ। ਤੇ ਸਮਾਨ ਕੱਢਣਾ ਇਹਨਾਂ ਨੇ ਸ਼ੁਰੂ ਕਰਤਾ। ਇਹ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰਾ ਟੈਂਟ ਟੁੰਟ ਲਾ ਕੇ ਦੇਣਾ, ਕੈਂਪਿੰਗ ਕਰਨੀ ਕਿਵੇਂ ਹੈ ਨਾ, ਜੋ ਵੀ ਹੁੰਦਾ। ਤੇ ਤੁਹਾਨੂੰ ਥੱਲੋਂ ਥੋੜ੍ਹਾ ਜਿਹਾ ਦਿਖਾਉਣਾ, ਸਾਰਾ ਸਮਾਨ ਇਹ ਨਾਲ ਲੈ ਕੇ ਆਉਂਦੇ ਨੇ। ਆ ਦੇਖੋ ਕੁਕਿੰਗ ਦਾ ਨਾਲ ਤਰਬੂਜ ਖਰਬੂਜੇ ਵਗੈਰਾ ਚੱਕੀ ਬੈਠੇ ਆ। ਤੇ ਆਹ ਖਾਣ ਪੀਣ ਦਾ, ਕੁਕਿੰਗ ਦਾ ਸਾਰਾ ਸਮਾਨ ਇਹ ਗੱਡੀ 'ਚ ਆਇਆ। ਤੇ ਨਾਲ ਸਾਡੇ ਇੱਕ ਗਾਰਡ ਵੀ ਆਇਆ ਹੈਗਾ। ਤੇ ਇਹ ਦੇਖੋ ਨਾਲ ਅਫਾਰ ਪੁਲਿਸ, ਅਫਾਰ ਪੁਲਿਸ, ਅਫਾਰ ਪੁਲਿਸ ਹੈ ਇਹ ਪੁਲਿਸ ਵਾਲਾ ਨਾਲ ਆਇਆ ਹੈਗਾ। ਤੇ ਇੱਥੇ ਅੱਜ ਸਾਡਾ ਕੈਂਪ ਹੋਊਗਾ ਤੇ ਆਹ ਮੰਜਿਆਂ ਤੇ ਇੱਥੇ ਸੌਣਾ ਹੈਗਾ। ਆਹ ਮੰਜੇ, ਇਹੋ ਜਿਹੇ ਮੰਜੇ ਤੇ ਗੱਦੇ ਲਾ ਕੇ ਦੇਣਗੇ। ਆਹ ਮੇਨ ਏਰੀਆ ਹੈਗਾ ਜਿਹੜਾ ਸਾਡੇ ਹੋਟਲ ਦੀ ਲੌਬੀ ਹੈ, ਇਹ ਲੌਬੀ ਕਹਿ ਸਕਦੇ ਹੋ ਤੁਸੀਂ, ਜਿਹੜਾ ਅੱਜ ਦਾ ਸਾਡਾ ਹੋਟਲ ਹੈ ਨਾ। ਉਹ ਅੰਦਰ ਕਿਚਨ ਰੂਮ ਆ ਗਿਆ, ਕਿਚਨ ਆ ਗਈ ਅੰਦਰ। ਹੈਲੋ। ਤੇ ਜਿਹਨੇ ਅੰਦਰ ਬਹਿਣਾ, ਇੱਥੇ ਅੰਦਰ ਕਲੱਬ ਵਗੈਰਾ ਤੇ ਅੰਦਰ ਬੈਠ ਸਕਦਾ। ਕਮਾਲ ਹੈ ਯਾਰ ਜ਼ਿੰਦਗੀ, ਕਿਹੋ ਕਿਹੋ ਜਿਹੀ ਜ਼ਿੰਦਗੀ ਮਿਲਦੀ ਹੈ, ਕਦੇ ਕਿਹੋ ਜਿਹੇ ਰੰਗ, ਕਦੇ ਕਿਹੋ ਜਿਹੇ ਕਰਤਾਰ ਦੇ। ਤੇ ਅੱਜ ਡੈਜ਼ਰਟ 'ਚ ਇੱਥੇ ਮੇਲੇ ਲੱਗਣਗੇ, ਬਸ ਇੱਥੇ ਹੀ ਸੌਣਾ ਸਾਰਿਆਂ ਨੇ। ਅਸੀਂ ਜਿੰਨੇ ਬੰਦੇ ਆ ਨਾ, ਸਾਡੇ ਗਰੁੱਪ 'ਚ 10 ਕੁ ਜਣੇ ਹੈਗੇ ਆ, ਜਿਹਦੇ ਚੋਂ ਪੰਜ ਕੁੜੀਆਂ, ਪੰਜ ਕੁ ਮੁੰਡੇ ਆ ਅਸੀਂ। ਤੇ ਸਾਰਿਆਂ ਦੇ ਇੱਥੇ ਹੀ ਰੈਣ ਬਸੇਰਾ ਹੋ ਰਿਹਾ ਹੈਗਾ ਤੇ ਸਾਰੇ ਜਣਿਆਂ ਦਾ। ਕੇਰਾਂ ਕੇਰਾਂ ਦੇਖ ਕੇ ਹੈਰਾਨੀ ਤਾਂ ਸਾਰਿਆਂ ਨੂੰ ਹੋ ਰਹੀ ਹੈ ਵੀ ਇੱਥੇ ਹੀ ਸੌਣਾ ਹੈਗਾ, ਬਟ ਇਹਨਾਂ ਨੇ ਕਿਹਾ ਸੀ ਵੀ ਕੈਂਪ ਸਾਈਟ ਹੈ ਤੇ ਕੈਂਪ ਸਾਈਟ ਤਾਂ ਇਹੋ ਜਿਹੀ ਹੁੰਦੀ ਹੈ। ਬਾਕੀ ਇਹੋ ਜਿਹੇ ਡੈਜ਼ਰਟ 'ਚ ਇਹ ਤੋਂ ਵੱਧ ਕੁਛ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਜਿਹੜਾ ਕੁਛ ਇੱਥੇ ਹੈ। ਚਾਰੇ ਗੱਡੀਆਂ ਪਹੁੰਚ ਚੁੱਕੀਆਂ ਨੇਗੀਆਂ ਤੇ ਮੈਂ ਤੁਹਾਨੂੰ ਇੱਕ ਦਿਖਾਉਣਾ ਸੀਗਾ ਕੱਲ੍ਹ ਨੂੰ ਅਸੀਂ ਕਿੱਥੇ ਜਾਣਾ ਹੈ। ਗਾਈਡ ਪਤਾ ਨਹੀਂ ਕਿੱਥੇ। ਕੱਲ੍ਹ ਨੂੰ ਇੱਥੋਂ ਅੱਗੇ ਦਾ ਸਫ਼ਰ ਤੈਅ ਕਰਨਾ ਅਸੀਂ। ਤੇ ਬਾਕੀ ਹੁਣ ਹਨੇਰਾ ਹੋ ਜੂ, ਮੈਨੂੰ ਲੱਗਦਾ ਰਾਤ ਨੂੰ ਸ਼ਾਇਦ ਵਲੌਗਿੰਗ ਨਾ ਕਰੀਏ, ਹੈਂ।
ਤੁਹਾਨੂੰ ਪਤਾ ਇੱਥੇ ਸਾਲ 'ਚ ਸਿਰਫ 2 ਮੀਂਹ ਆਉਂਦਾ ਤੇ ਮੈਨੂੰ ਲੱਗਦਾ ਉਹ ਲੱਕੀ ਡੇ ਅੱਜ ਆ।
ਡਰਾਈਵਰ ਦੱਸ ਰਿਹਾ ਸੀ, ਕਹਿੰਦਾ ਇੱਥੇ ਸਾਲ 'ਚ ਦੋ ਦਿਨ ਹੀ ਮੀਂਹ ਪੈਂਦਾ ਹੈ ਤੇ ਇੱਧਰ ਨੂੰ ਬੱਦਲ ਹੋਇਆ ਹੋਇਆ ਪੂਰਾ ਮੈਨੂੰ ਲੱਗਦਾ ਹੈ। ਅੱਛਾ, how was journey? Good, fantastic. How was 7 hours? Silent. <laughs> Silent. Yeah.
Like in a highway.
Highway?
One highway.
Free, like free massage. ਜਿਹੜੀਆਂ ਬੋਤਲਾਂ ਨੇ ਨਾ, ਬੋਤਲਾਂ 'ਚ ਪਾਣੀ ਪਿਆ ਪਿਆ ਹੀ ਗਰਮ ਹੋ ਜਾਂਦਾ ਹੈ। ਇੰਨੀ ਕੁ ਜ਼ਿਆਦਾ ਇੱਥੇ ਤੇਜ਼ ਤਿੱਖੀ ਧੁੱਪ ਵਾਲੀ ਹਵਾ ਮਤਲਬ ਚੱਲਦੀ ਹੈਗੀ। ਸਾਰਾ ਲੂਣ ਦਾ ਰੇਗਿਸਤਾਨ ਹੈ ਜਿੱਥੋਂ ਦੀ ਹੁਣ ਲੰਘ ਰਹੇ ਹਾਂ। ਇਹ ਕਹਿੰਦੇ ਸਨਸੈਟ ਦਿਖਾ ਕੇ ਲਿਆਉਂਦੇ ਆ ਤੁਹਾਨੂੰ, ਤੇ ਜਿਹੜੀ ਕੈਂਪਿੰਗ ਸਾਈਟ ਸੀ ਹੁਣ ਉਹ ਤੋਂ ਥੋੜ੍ਹੇ ਜਿਹੇ ਕਿਲੋਮੀਟਰ ਦੂਰ ਲੈ ਕੇ ਜਾ ਰਹੇ ਆ। ਤੇ ਕੱਲ੍ਹ ਨੂੰ ਅਸੀਂ ਇੱਥੋਂ ਦੀ ਲੰਘਣਾ ਅੱਗੇ, ਬਾਈ ਦੱਸ ਰਿਹਾ ਹੈਗਾ। ਧੁੱਪ 'ਚ ਤਾਂ ਇਹ ਬਹੁਤ ਚਮਕੂਗਾ ਤਿੱਖਾ। ਸ਼ਾਮ ਦੇ ਨਾ 6:30 ਹੋ ਗਏ ਤੇ ਲਗਭਗ ਸੂਰਜ ਛਿਪਣ ਵਾਲਾ ਹੈਗਾ ਤੇ ਟੈਂਪਰੇਚਰ ਹਜੇ ਵੀ ਯਾਰ ਬਹੁਤ ਜ਼ਿਆਦਾ ਹੈਗਾ। ਮੈਨੂੰ ਲੱਗਦਾ 35-37 ਡਿਗਰੀ ਕੋਈ ਟੈਂਪਰੇਚਰ ਹੋਣਾ ਬਾਹਰ। ਬਹੁਤ ਤੇਜ਼ ਤੇ ਗਰਮ ਹਵਾਵਾਂ ਚੱਲ ਰਹੀਆਂ ਹੈਗੀਆਂ। ਇਹ ਦੇਖੋ ਬਈ, ਕੀ ਰੰਗਲੀ ਦੁਨੀਆ ਆਪਣੇ ਆਪ 'ਚ। ਤੇ ਨਾਲ ਸਾਡੇ ਇਹੋ ਜਿਹੇ ਗਾਰਡ ਆਏ ਆ AK-47 ਵਾਲੇ, ਤੇ ਇਕੱਲੇ ਨਹੀਂ ਇੱਥੇ ਇਹ ਦੁਨੀਆ ਦੇਖਣ ਆ ਸਕਦੇ ਤੁਸੀਂ। ਤੇ ਦੂਰ ਦੂਰ ਤੱਕ ਦੇਖੋ, ਕੁਛ ਦਿਖਦਾ ਤੁਹਾਨੂੰ? ਨਾ ਬੰਦਾ, ਨਾ ਬੰਦੇ ਦੀ ਜਾਤ, ਕੁਛ ਨਹੀਂ ਦਿਖਦਾ ਯਾਰ, ਕੱਲੀਆਂ ਇਹ ਸਾਡੀਆਂ ਗੱਡੀਆਂ। ਤੇ ਸਾਰਾ ਇਹ ਲੇਕ ਹੈ ਪੂਰੀ ਜਿਹੜੀ ਹੈਗੀ ਹੈ। ਇਹ ਸਾਡਾ ਹਿੰਦੀ ਵਾਲਾ ਬੰਦਾ ਆ ਗਿਆ, ਹੈਦਰਾਬਾਦੀ। ਤੇ ਉਹ ਉੱਥੇ ਤਾਂ ਲੇਕ ਪੂਰੀ ਖੁਰੀ ਹੋਈ ਹੈਗੀ, ਇੱਥੇ ਤੱਕ ਪਾਣੀ ਹੈਗਾ, ਪਹਿਲਾਂ ਕਿਤੇ ਕਿਤੇ ਜੰਮੀ ਹੋਈ ਹੈ ਇਹ। ਇਸ ਤਰ੍ਹਾਂ ਦੀ ਲੇਕ ਹੈਗੀ ਸਾਰੀ। ਕਮਾਲ ਦਾ ਐਕਸਪੀਰੀਅੰਸ ਹੈ ਯਾਰ, ਲਾਈਫ 'ਚ ਪਹਿਲੀ ਵਾਰ ਦੇਖਿਆ ਇਹ ਸਾਰਾ ਕੁਝ। ਇਹ ਤੁਹਾਨੂੰ ਥੱਲੋਂ ਥੋੜ੍ਹਾ ਜਿਹਾ ਦਿਖਾ ਦਾਂ, ਇਹ ਨੂਣ ਵਾਲਾ ਪਾਣੀ ਹੈ ਸਾਰਾ। ਤੇ ਇਹ ਦੇਖੋ, ਕਿਤੇ ਕਿਤੇ ਤਾਂ ਇਹ ਪਾਣੀ ਬਣਿਆ ਹੋਇਆ ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਕਿਤੇ ਕਿਤੇ ਇਹਦੇ ਤੇ ਵਧੀਆ ਤੁਰਿਆ ਵੀ ਜਾ ਸਕਦਾ ਹੈਗਾ। ਤੇ ਇਹ ਧਰਤੀ ਇਹੋ ਜਿਹੀ ਹੈ ਸਾਰੀ, ਜਿਹੜੀ ਦੁਨੀਆ ਦੇ ਗਰਮ ਥਾਂ ਵਾਲੀ ਧਰਤੀ ਹੈਗੀ। ਲੈ ਵੀ ਇੱਥੇ ਆਇਆਂ ਦਾ ਕਿਸਮਤ ਨੇ ਮੁੱਲ ਮੋੜਤਾ ਥੋੜ੍ਹਾ ਜਿਹਾ, ਤੇ ਫਾਈਨਲੀ ਥੋੜ੍ਹਾ ਜਿਹਾ ਸੂਰਜ ਆਇਆ ਹੈਗਾ ਵਿੱਚੋਂ ਵਿੱਚੋਂ ਦੀ ਲੁਕਣ ਮੀਚੀਆਂ ਜਿਹੀਆਂ ਕਰਦਾ ਹੋਇਆ। ਤੇ ਇਹਨਾਂ ਨੇ ਵੀ ਇੱਥੇ ਸਾਡੀਆਂ ਕੁਰਸੀਆਂ ਡਾਹ ਤੀਆਂ ਤੇ ਕਹਿੰਦੇ ਵੀ ਤੁਸੀਂ ਆਪਣਾ ਸਨਸੈਟ ਇੱਥੇ ਇੰਜੋਏ ਕਰੋ। ਕਮਾਲ ਦੀ ਧਰਤੀ ਆ ਯਾਰ, ਜਿਹੜੇ ਆਉਣ ਵਾਲੇ ਵਲੌਗ ਹੋਣਗੇ ਨਾ ਹਜੇ ਤੁਹਾਡੇ ਕੋਲ 2-3 ਦਿਨ, ਬਹੁਤ ਕਮਾਲ ਦੇ ਹੋਣਗੇ ਉਹ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਸਫ਼ਰ ਤੈਅ ਕਰਕੇ ਪਹੁੰਚੇ ਆਂ ਅੱਧ ਵਿਚਾਲੇ ਰੇਗਿਸਤਾਨ 'ਚ। ਤੇ ਬਾਕੀ ਹਜੇ ਅੱਗੇ ਦਾ ਸਫ਼ਰ ਹੈ ਜਿਹੜਾ ਉਹ ਹੋਰ ਵੀ ਤੈਅ ਕਰਨਾ ਹੈ। ਕੱਲ੍ਹ ਨੂੰ ਅਸੀਂ 250-300 ਕਿਲੋਮੀਟਰ ਹੋਰ ਜਾਣਾ ਹੈਗਾ ਤੇ 4 ਦਿਨ ਆਪਾਂ ਨੂੰ ਟੋਟਲੀ ਇਹਦੇ ਲਈ ਲੱਗਣੇ ਹੈਗੇ। ਤੇ ਜਿਹੜਾ ਦੁਨੀਆ ਦੀ ਸਭ ਤੋਂ ਗਰਮ ਜਗ੍ਹਾ ਹੈ ਤੇ ਉਹਦੇ ਤੋਂ ਤੁਹਾਡੇ ਕੋਲੇ ਵਲੌਗ ਆਉਂਦੇ ਰਹਿਣਗੇ। ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ ਤੇ ਮਿਲਦੇ ਹਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।